ਨੂੰ ਕ੍ਰਾਸ ਕਰਨ ਦੇ ਚੱਕਰ 'ਚ ਸਾਡੇ ਬੱਚਿਆਂ ਨੂੰ ਹਿੱਟ ਕਰਕੇ ਸਾਈਡ ਤੇ ਸੱਟ ਕੇ ਇੱਕ ਬੱਚੇ ਨੂੰ ਅੱਗੇ ਲੈ ਲਿਆ ਤੇ ਇੱਕ ਬੱਚਾ ਸਾਈਡ ਤੇ ਡਿੱਗ ਪਿਆ।
ਜੀ ਜੀ ਜੀ।
ਜਿਹੜਾ ਬੱਚਾ ਅੱਗੇ ਡਿੱਗਿਆ ਸੀ, ਉਹਨੂੰ 142 ਫੁੱਟ ਤੱਕ ਘੜੀਸ ਕੇ ਲੈ ਗਈ ਜੀ ਕਾਰ। ਠੀਕ ਹੈ ਜੀ, ਕਾਰ ਸੁਣਵਾਈ ਆ।
ਗੱਡੀ ਦੇ ਨਾਲ ਨਾ ਬੱਚੇ ਦੀ ਚਰਬੀ ਲੱਗੀ ਸੀਗੀ ਤੇ ਇੱਥੋਂ SHO ਸਾਹਿਬ ਕਹਿੰਦੇ ਕਿ ਉਹ ਚਿੰਗਮ ਆ।
ਅੱਛਾ ਜੀ, ਅੱਛਾ ਜੀ।
ਹਾਂ, ਕਹਿੰਦੇ ਉਹ ਚਿੰਗਮ ਆ। ਹੁਣ ਦੱਸੋ ਵੀ ਚਰਬੀ ਤੇ ਚਿੰਗਮ 'ਚ ਬਹੁਤ ਡਿਫਰੈਂਟ ਫਰਕ ਤਾਂ ਹੁੰਦਾ ਹੀ ਹੈ ਨਾ।
ਜਿਹੜਾ
ਸਰ, ਆਹ ਦੇਖੋ ਜੀ।
ਸਾਡੇ ਤਾਂ ਭੈਣ ਭਰਾਵਾਂ ਦੇ ਸੀਗੇ ਸਾਡੇ।
ਅੱਛਾ ਜੀ।
ਹਾਂਜੀ, ਅਸੀਂ ਦੋਨੇ ਭੈਣ ਭਰਾਵਾਂ, ਸਾਡੇ ਦੋਨੇ ਭੈਣ ਭਰਾਵਾਂ ਦੇ ਪੁੱਤ ਸੀ।
ਦੇਖੋ, ਇਹ ਦੋਨੇ ਭੈਣ ਭਰਾ ਖੜੇ ਆ, ਇੱਕ ਦੋਨਾਂ ਦੇ ਬੇਟੇ ਜਿਹੜੇ ਉਹ ਅਲਵਿਦਾ ਕਰ ਗਏ ਆ।
ਪੁਲਿਸ ਪ੍ਰਸ਼ਾਸਨ ਵੱਲੋਂ ਨਾ ਕਿਸੇ ਵੀ ਮਤਲਬ ਪਾਰਟੀ ਵੱਲੋਂ ਕੋਈ ਸਾਨੂੰ ਨਾ ਤਾਂ ਇਹਨਾਂ ਨੂੰ ਕੋਈ ਭਰੋਸਾ ਦਵਾਇਆ ਗਿਆ।
ਜੀ ਜੀ
ਇਹ ਬੱਚਾ ਦਾਖਲ ਸੀ ਵਿਚਾਰਾ, ਅੱਜ ਇਹਦੀ ਡੈਥ ਹੋ ਗਈ ਹੈ ਨਾ।
ਜੀ।
ਤੇ ਅਸੀਂ ਤਾਂ ਕਹਿੰਦੇ ਆ ਵੀ
ਆ ਗਈ।
ਹੂੰ
ਪੁਲਿਸ ਨੇ ਇੱਕ ਵੀ ਗੇੜਾ ਉਹਨਾਂ ਦੇ ਘਰ ਜਾ ਕੇ ਨਹੀਂ ਮਾਰਿਆ ਗਿਆ ਦੋਸ਼ੀਆਂ ਦੇ, ਵੀ ਉਹਨਾਂ ਨੂੰ ਫੜ ਲਈਏ।
ਹੂੰ
ਪਤਾ ਨਹੀਂ ਕੋਈ ਤਕੜੇ ਮੰਤਰੀ ਦੀ ਪਹੁੰਚ ਆ, ਪਤਾ ਨਹੀਂ ਕੀ ਗੱਲ ਆ।
ਹੂੰ
ਇਹ SHO ਉਹਨਾਂ ਨੂੰ ਬਰਫੀ, ਚਾਹ, ਬਿਸਕੁਟਾਂ ਨਾਲ ਪਿਆ ਕੇ ਮੋੜਦਾ ਸੀ, ਤਾਂ ਅਸੀਂ ਥਾਣੇ ਦੇ ਬਾਹਰ ਅੱਗੇ ਕਮਲਿਆਂ ਵਾਂਗੂ ਝਾਕੀ ਜਾਂਦੇ 4-4 ਘੰਟੇ।
ਹੂੰ।
ਫਿਰ।
25 ਸਾਲਾਂ ਦਾ ਨੌਜਵਾਨ ਜਿਹੜੇ ਐਕਸੀਡੈਂਟ ਨਾਲ ਮੌਤ ਹੋ ਜਾਂਦੀ ਹੈ, ਕੀ ਗੱਲਬਾਤ ਹੈ ਆਪਾਂ ਪੁੱਛਾਂਗੇ। ਜਿਹੜੇ ਪਰਿਵਾਰ ਵਾਲੇ ਖੜੇ ਆ, ਕਿਵੇਂ ਜਿਹੜੇ ਇਹਨਾਂ ਦਾ ਐਕਸੀਡੈਂਟ ਹੁੰਦਾ ਗਾ ਜੀ?
ਬਾਈ ਜੀ, 28/5/2024 ਨੂੰ ਰਾਤ ਨੂੰ ਬੱਚੇ ਜਨਮ ਦਿਨ ਮਨਾ ਕੇ ਤੇ ਮਲੋਟ ਜਾ ਰਹੇ ਸੀਗੇ ਜੀ।
ਜੀ। ਕਿੰਨੇ ਵਜੇ ਜੀ?
11:40 ਮਿੰਟ ਦਾ ਟਾਈਮ ਸੀਗਾ ਜੀ।
ਜੀ
ਜਦੋਂ ਮਲੋਟ ਜਾ ਰਹੇ ਸੀਗੇ ਜੀ, ਆਪਦੀ ਸਾਈਡ ਜਾ ਰਹੇ ਸੀ, ਕਾਰ ਨੇ ਟਰੱਕ ਘੜੀਸ ਕੇ ਲੈ ਗਈ ਜੀ।
ਜੀ
ਇੱਕ ਬੱਚਾ ਜਿਹੜਾ ਸਾਡਾ ਸਾਈਡ ਤੇ ਡਿੱਗਿਆ ਸੀ, ਉਹਦੇ ਵੀ ਸਿਰ 'ਚ ਕਾਫੀ ਗੰਭੀਰ ਸੱਟਾਂ ਸੀਗੀਆਂ ਜੀ, ਕਿਉਂਕਿ ਮੋਟਰਸਾਈਕਲ ਤੋਂ ਡਿੱਗਣ ਕਰਕੇ ਸੜਕ ਤੇ ਸਿਰ ਵੱਜਿਆ ਜੀ, ਉਹਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਸੀ।
ਜੀ ਜੀ
4 ਮਹੀਨਿਆਂ ਤੋਂ ਜੇਰੇ ਇਲਾਜ ਸਰਕਾਰੀ ਹਸਪੀਟਲ ਏਮਸ 'ਚ ਐਡਮਿਟ ਸੀਗਾ ਜੀ।
ਜੀ।
ਜਿਹਦੇ ਕਰਕੇ ਜੀ ਸਰ ਸਾਨੂੰ ਅੱਜ ਉਹ ਬੱਚੇ ਦੀ ਡੈਥ ਹੋ ਗਈ।
ਹੂੰ
ਸਾਨੂੰ ਇਸ ਚੀਜ਼ ਦਾ ਰੋਸ ਹੈ ਜੀ, ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਸਾਡੀ ਕੋਈ ਸਾਥ ਨਹੀਂ ਦਿੱਤਾ ਜੀ, ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ।
ਜੀ ਜੀ
ਜਿਹੜੇ ਬੰਦੇ ਨੇ ਐਕਸੀਡੈਂਟ ਕੀਤਾ ਸੀਗਾ ਜੀ, ਅਸੀਂ 11 ਦਿਨਾਂ ਬਾਅਦ ਗੱਡੀ ਬਰਾਮਦ ਕਰਾਤੀ ਸੀ ਜੀ, ਖੂਨ ਨਾਲ ਲਿਬੜੀ ਹੋਈ ਗੱਡੀ ਉਹਨਾਂ ਦੇ ਘਰੋਂ ਬਰਾਮਦ ਕਰਾਈ ਸੀ ਜੀ।
ਜੀ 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 ਜੀ
ਪੁਲਿਸ ਨੇ ਸਾਡਾ ਫਿਰ ਵੀ ਸਾਥ ਨਹੀਂ ਦਿੱਤਾ, ਕੱਲਾ ਗੱਡੀ ਦਾ ਨੰਬਰ ਪਾਤਾ ਸੀਗਾ ਜੀ, ਪਰ ਬੰਦਿਆਂ ਦਾ ਨਾਮਜ਼ਦ ਨਹੀਂ ਕੀਤਾ ਜੀ, ਅੱਜ ਤੱਕ ਵੀ ਨਹੀਂ ਕੀਤਾ ਜੀ ਉਹਨਾਂ ਨੇ।
ਜੀ। ਅੱਛਾ ਜੀ
ਸਾਡੀ ਇਹੀ ਮੰਗ ਹੈ ਜੀ, ਬੰਦੇ ਅਰੈਸਟ ਕੀਤੇ ਜਾਣ, ਉਹਨਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਜੀ, ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ।
ਜੀ। ਦੇਖੋ ਮਾਤਾ, ਜਿਹੜਾ ਬੱਚਾ ਪੜ੍ਹਿਆ ਕਿੰਨਾ ਕੁ ਸੀਗਾ ਤੁਹਾਡਾ? 9-10 ਪੜ੍ਹਿਆ ਹੋਇਆ ਸੀਗਾ ਤੇ ਇਲਾਜ ਕਰਾਇਆ।
10ਵੀਂ ਤੱਕ, ਹਾਂ, 10ਵੀਂ ਤੱਕ।
ਜਿਹੜੇ ਪਹਿਲਾਂ ਇੱਕ ਬੇਟੇ ਦੀ ਮੌਤ ਹੋ ਗਈ, ਉਹ ਦੂਸਰੇ ਦੀ
ਉਹ ਵੀ 10ਵੀਂ ਚ।
ਉਹਦੇ 10ਵੀਂ ਚ ਸੀਗਾ।
ਉਸ ਵੀ 10ਵੀਂ ਚ ਇਕੱਠੇ ਦੋਨੇ ਭੈਣ ਭਰਾ ਸੀ ਦੋਨੇ,
ਹਾਂ ਹਾਂ। ਹਾਂਜੀ, ਮਾਮੇ ਭੂਆ ਭਤੀਜੇ ਦੇ ਸੀਗੇ।
ਭੂਆ ਭਤੀਜੇ ਦੀ।
ਹਾਂ, ਮੈਂ ਭੈਣ ਸੀਗੀ, ਆ ਭਰਾ ਆ ਮੇਰਾ, ਅੱਗੇ ਕਹਿੰਦੇ।
ਤਾਂ ਹੁਣ ਤੁਹਾਨੂੰ ਵੀ ਇਹ ਇਨਸਾਫ ਮਿਲ ਸਕਦਾ?
ਸਰ ਇਨਸਾਫ ਅਸੀਂ ਵੀ ਸਾਨੂੰ 3 ਮਹੀਨੇ ਹੋ ਗਏ ਜੀ, ਮੈਂ BKU Mansa ਦਾ ਜ਼ਿਲ੍ਹਾ ਪ੍ਰੈਜ਼ੀਡੈਂਟ ਹਾਂ।
ਸੁਖਦੀਪ ਸਿੰਘ ਬੁੱਟਰ ਬਖੂਆ ਤੇ ਅਸੀਂ ਨਾਲ ਸਾਡੇ ਬਲਾਕ ਪ੍ਰਧਾਨ ਸੁਖਮੰਦਰ ਸਿੰਘ ਜੀ।
ਜੀ। ਜੀ।
ਸਾਨੂੰ 3-4 ਮਹੀਨੇ ਹੋ ਗਏ ਜੀ ਥਾਣੇ ਦੇ ਗੇੜੇ ਕੱਢਦਿਆਂ ਨੂੰ, ਬਿਲਕੁਲ ਕੋਈ ਵੀ ਕੋਈ ਬਣਦੀ ਕਾਰਵਾਈ ਹੋਵੇ ਤੇ ਬੰਦੇ ਅਰੈਸਟ ਹੋਣ ਜਿਹੜੇ ਦੋਸ਼ੀ ਆ।
ਜੀ। ਜੀ।
ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ, ਕਿਉਂਕਿ ਉਹ ਵਿਚਾਰਾ ਦੋਨੇ ਮੀਆਂ ਬੀਬੀ ਰਹਿ ਗਏ। ਪਹਿਲਾਂ ਉਹਨਾਂ ਦੀ ਬੇਟੀ ਦੀ ਡੈਥ ਹੋ ਗਈ ਸੀਗੀ ਜੀ ਕੈਂਸਰ ਨਾਲ।
ਜੀ।
ਤੇ ਹੁਣ ਇਕੱਲਾ ਬੇਟਾ ਸੀ ਉਹਨਾਂ ਦਾ, ਉਹ ਦਿਹਾੜੀ ਕਰਦਾ ਸੀ ਵਿਚਾਰਾ, ਤੇ ਉਹ ਤੋਂ ਸ਼ਾਮ ਨੂੰ ਉਹਨਾਂ ਨੇ ਹਿੱਟ ਕਰਕੇ ਗੱਡੀ ਨੇ ਮੰਨ ਲਓ ਉਹਨਾਂ ਦੀ ਡੈਥ ਹੋ ਗਈ ਹੈ ਨਾ।
ਅੱਛਾ ਜੀ।
ਤੇ ਇਹ ਬੰਦੇ ਕਸੂਰਵਾਰਾਂ ਨੂੰ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਵੇਖੋ, ਤੁਹਾਡੇ ਕੋਲ ਜਿਹੜੇ ਸੀਸੀਟੀ ਫੋਟੋਜ਼ ਹੈਗੇ ਆ?
ਜੀ ਸਰ, ਸਾਡੇ ਕੋਲ ਸੀਸੀਟੀਵੀ ਵੀਡੀਓ ਤੇ ਆਪਣੇ ਜਿਹੜੀ ਫੁਟੇਜ ਹੈ, ਜਿਹੜੀ ਉਹਨਾਂ ਦੇ ਘਰੋਂ ਗੱਡੀ ਬਰਾਮਦ ਕੀਤੀ ਅਸੀਂ, ਸਾਰੇ ਖੂਨ ਦੇ ਧੱਬੇ ਲੱਗੇ ਹੋਏ ਉਵੇਂ। ਠੀਕ ਹੈ ਜੀ, ਅਸੀਂ ਗੱਡੀ ਬਰਾਮਦ ਕੀਤੀ ਹੈ। ਸਾਡੇ ਨਾਲ ਦੋ ਮੁਲਾਜ਼ਮ ਭੇਜੇ ਸੀ ਇਹਨਾਂ ਨੇ, ਉਹ ਮੁਲਾਜ਼ਮਾਂ ਦੀ ਵੀ ਗਵਾਹੀ ਹੈਗੀ ਹੈ ਜੀ ਵੀ ਉਹਨਾਂ ਦੇ ਸਾਹਮਣੇ ਅਸੀਂ ਗੱਡੀ ਬਰਾਮਦ ਕਰਕੇ ਲਿਆਏ ਜੀ।
ਅੱਛਾ, ਉਹ ਮੁਲਾਜ਼ਮਾਂ ਨੂੰ ਕਿਹਾ ਨਹੀਂ ਤੁਸੀਂ ਵੀ ਜਿਹੜੀ ਗੱਡੀ ਉਹ ਫੜ ਲਈ ਹੈ, ਤੁਸੀਂ ਇਹਦੀ ਕਾਰਵਾਈ ਕਰੋ?
ਸਰ, ਅਸੀਂ ਗਏ ਆ ਥਾਣੇ, ਕਦੇ ਸਾਨੂੰ ਐਸਐਚਓ ਨਹੀਂ ਮਿਲਦਾ ਸੀਗਾ ਜੀ, ਕਦੇ ਸਾਨੂੰ ਏਐਸਆਈ ਸਾਹਿਬ ਨਹੀਂ ਮਿਲਦੇ ਸੀਗੇ ਜੀ। ਏਐਸਆਈ ਸਾਹਿਬ ਦੇ ਕਹਿੰਦੇ ਆਪਰੇਸ਼ਨ ਹੋਇਆ ਵਾ, ਛੁੱਟੀ ਤੇ ਆਏ ਜੀ। ਫਿਰ ਅਸੀਂ ਥਾਣੇ ਦੇ ਬਾਹਰ ਅੱਗੇ ਬੈਠੇ ਰਹਿੰਦੇ ਸੀ, ਜੋ ਸਵੇਰ 10 ਵਜੇ ਤੋਂ ਲੈ ਕੇ ਸਾਨੂੰ 2-3 ਵਜ ਜਾਂਦੇ ਸੀਗੇ ਜੀ। ਕਹਿੰਦੇ ਜੀ ਅੱਜ ਇੱਥੇ ਮੰਤਰੀ ਆਇਆਗਾ, ਉੱਧਰ ਗਏ ਵੇ ਆ, ਅੱਜ ਇੱਥੇ ਇਲੈਕਸ਼ਨ ਦਾ ਕੰਮ ਚੱਲੀ ਜਾਂਦਾ ਜੀ, ਉੱਥੇ ਆ ਅਸੀਂ ਜੀ। ਬਸ ਐਂ ਤੁਰੇ ਫਿਰਦੇ ਜੀ।
ਸਰ, ਉਹ ਆ ਸਾਰਾ ਇਹਨਾਂ ਦੇ
ਸਾਡੀ ਆਹ ਬਲੱਡ ਦੀਆਂ ਫੋਟੋਆਂ ਜੀ। ਆ ਸਾਰਾ ਬਲੱਡ ਲੱਗਿਆ ਹੋਇਆ ਗੱਡੀ ਨੂੰ, ਆਹ ਦੇਖ ਲਓ, ਸਾਰੀ ਚਰਬੀ ਆ ਬੱਚੇ ਦੀ। ਗੱਡੀ ਉੱਪਰ ਹੀ ਚੱਲਦੀ ਗਈ ਜੀ, 142 ਫੁੱਟ ਤੱਕ ਘੜੀਸ ਕੇ ਲੈ ਗਈ ਗੱਡੀ ਉਹਨੂੰ ਬੱਚੇ ਨੂੰ, ਤੇ ਉਹਦਾ ਪੂਰਾ ਸਿਰ ਪੂਰਾ ਡੈਮੇਜ ਕਰਤਾ ਸੀ ਇਹ ਬੱਚੇ ਦਾ। ਔਨ the spot he death ਹੋ ਗਈ ਸੀ ਜੀ ਉਹਦੀ।
ਅੱਛਾ, ਇੱਕ ਜਿਹੜੇ ਬੱਚੇ ਦੀ ਉਹਦੀ ਡੈਥ ਹੋ ਗਈ ਸੀ ਔਨ the spot, ਦੂਸਰਾ ਜਿਹੜਾ ਉਹ ਬਠਿੰਡੇ ਦਾਖਲ ਸੀ।
ਉਹ ਸਰ 4 ਮਹੀਨਿਆਂ ਤੋਂ ਇਹਦੇ ਵਿਚਾਰੀ ਘਰਾਂ ਦਾ ਕੰਮ ਕਰਦੀ ਆ, ਝਾੜੂ ਪੋਚਾ ਲਾਉਂਦੀ ਹੈ, ਠੀਕ ਹੈ ਜੀ। ਫਿਰ ਜਾ ਕੇ ਕਿਤੇ ਇਹਨੇ ਆਪਦੇ ਬੱਚੇ ਪਾਲੇ ਸੀਗੇ। ਇਹ ਬੱਚਾ ਇਹਦਾ ਸਹਾਰਾ ਸੀਗਾ। ਚਲੋ ਜੋ ਵੀ ਮਾੜਾ ਮੋਟਾ ਸਰਵਿਸ ਸਟੇਸ਼ਨ ਤੇ ਲੱਗਿਆ ਸੀ, ਕੰਮ ਕਰਦਾ ਸੀਗਾ ਜੀ, ਆਪਦੀ ਤਨਖਾਹ ਲਿਆਉਂਦਾ ਸੀ, ਆਪਦਾ ਟਾਈਮ ਪਾਸ ਕਰੀ ਜਾਂਦੇ ਸੀ। ਇਹਦਾ ਜਿਹੜਾ ਹਸਬੈਂਡ ਸੀ ਕੁੜੀ ਦਾ, ਉਹ ਪਹਿਲਾਂ ਕਰੰਟ ਵਾਲੀਆਂ ਤਾਰਾਂ ਨਾਲ ਲੱਗ ਗਿਆ ਸੀਗਾ, ਉਹਦੀ ਇੱਕ ਲੱਤ ਡੈਮੇਜ ਹੈ ਜੀ, ਉਹ ਹੈਂਡੀਕੈਪਟ ਹੈ ਬੰਦਾ ਜੀ, ਉਹਦੇ ਪਲਾਸਟਿਕ ਦੀ ਲੱਤ ਲੱਗੀ ਹੋਈ ਹੈ, ਠੀਕ ਹੈ ਜੀ। ਜੋ ਇਹਨਾਂ ਦਾ ਸਹਾਰਾ ਸੀ, ਰੋਟੀ ਦਾ ਜੂਨ ਗੁਜ਼ਾਰਾ ਕਰਦਾ ਸੀ ਬੰਦਾ, ਉਹੀ ਉਹਨਾਂ ਨੇ ਕਾਰ ਵਾਲਿਆਂ ਨੇ ਖੋਹ ਲਿਆ ਜੀ ਇਹਨਾਂ ਤੋਂ।
ਦੋ ਘਰ ਬਰਬਾਦ ਹੋ ਗਏ ਨੇ ਕਿਉਂਕਿ ਦੋਨਾਂ ਕੋਲ ਹੀ ਸਹਾਰਾ ਨਹੀਂ ਰਿਹਾ, ਇਹਨਾਂ ਕੋਲ ਵੀ ਨਹੀਂ ਰਿਹਾ ਤੇ ਇਹਨਾਂ ਕੋਲ ਵੀ ਨਹੀਂ ਰਿਹਾ।
ਦੋ ਘਰ ਬਰਬਾਦ ਹੋ ਗਏ ਜੀ।
ਇੱਕ ਨਾ ਜੀ ਕਹਿ ਦਿੰਦੇ ਆ, ਹੁਣ ਇੱਥੇ ਧਰਨੇ ਦੀ ਗੱਲ ਚੱਲੀ ਸੀ, ਫਿਰ ਉੱਥੇ ਹੀ ਗੱਲ ਆ ਜਾਂਦੀ ਆ ਵੀ ਹਰ ਇੱਕ ਬੰਦਾ ਧਰਨਾ ਲਾਉਂਦਾ ਜੀ। ਅੱਜ 4 ਮਹੀਨੇ ਹੋ ਗਏ ਜੀ, ਇੱਕ ਤਾਂ ਬੱਚਾ ਗੁਜ਼ਰ ਗਿਆ ਜੀ, ਇੱਕ ਬੱਚਾ ਹੀ 4 ਮਹੀਨਿਆਂ ਬਾਅਦ ਡੈੱਡ ਬੋਡੀ ਆ। ਅਸੀਂ ਜਦੋਂ ਧਰਨੇ ਦਾ ਕੋਈ ਕਿਹਾ, ਫਿਰ ਜਾ ਕੇ ਬੱਚਿਆਂ ਦਾ ਪਰਚਾ ਦਰਜ ਹੋਇਆ, ਨਹੀਂ ਪਰਚਾ ਵੀ ਨਹੀਂ ਦਰਜ ਹੋਇਆ ਸੀਗਾ ਜੀ। ਮਹੀਨੇ ਬਾਅਦ ਬੱਚਿਆਂ ਤੇ ਪਰਚਾ ਦਰਜ ਹੋਇਆ, ਹੁਣ 4 ਮਹੀਨੇ ਨੇੜ ਉੱਪਰ ਹੋ ਗਿਆ ਜੀ, ਗ੍ਰਿਫਤਾਰ ਕੋਈ ਨਹੀਂ ਕੀਤਾ। ਅੱਜ ਮੁੰਡੇ ਦੀ ਡੈੱਡ ਬੋਡੀ ਜਦੋਂ ਅਸੀਂ ਮਲੋਟ ਸੰਸਕਾਰ ਨੂੰ ਜਾਣ ਲੱਗੇ ਆ, ਦੇਖੋ ਉਹਨਾਂ ਨੂੰ ਪੁਲਿਸ ਫੜਨ ਨਹੀਂ ਗਈ, ਸਾਡੇ ਬੱਚੇ ਨੂੰ ਮੋੜ ਕੇ ਸਰਕਾਰੀ ਹਸਪਤਾਲ ਚ ਲਿਆਈ ਜੀ। ਹੱਕ ਤਾਂ ਇਹ ਬਣਦਾ ਸੀਗਾ ਵੀ ਅਸੀਂ ਇਹਦਾ ਸੰਸਕਾਰ ਕਰਦੇ ਬੱਚੇ ਦਾ, ਕਿਉਂਕਿ ਮਾਂ ਬਹੁਤ ਔਖੀ ਸੀ, ਪਿਓ ਬਹੁਤ ਔਖਾ, ਪਿਓ ਦੀ ਲੱਤ ਨਹੀਂ ਕੰਮ ਕਰਦੀ।
ਅੱਜ ਪਿਓ ਦਾ ਤਾਂ ਇੱਕ ਸਹਾਰਾ ਗਿਆ ਤੇ ਫਰਮਾਇਸ਼ਾਂ ਤੇ ਉਹਨਾਂ ਨੂੰ ਦੋਸ਼ੀਆਂ ਨੂੰ ਨਹੀਂ ਫੜ ਸਕਦੇ। ਉਹ ਦੋਸ਼ੀਆਂ ਨਾਲ ਮੇਰੀ ਮੁਲਾਕਾਤ ਹੋਈ ਸੀ, ਪਰ ਉਹ ਦੋਸ਼ੀ ਹੱਸ ਹੱਸ ਕੇ ਗੱਲ ਕਰਦੇ ਸੀ। ਇਹਨਾਂ ਦੇ ਪੁੱਤ ਚਲੇ ਗਏ ਤੇ ਦੋਸ਼ੀ ਹੱਸ ਹੱਸ ਕੇ ਗੱਲ ਕਰਨ। ਜੇ ਕਿਸੇ ਮੰਤਰੀ ਦੀ ਪਹੁੰਚ ਆ ਤਾਂ ਤਾਂ ਹੀ ਦੋਸ਼ੀ ਹੱਸ ਕੇ ਗੱਲ ਕਰਦੀ ਸੀ। ਉਹ ਹੀ ਫਿਰ ਸੜਕ ਵਾਲੀ ਆ ਗਈ। ਸਾਨੂੰ ਤਾਂ ਕਹਿੰਦੇ ਆ ਜਥੇਬੰਦੀਆਂ ਨੂੰ ਵੀ ਸੜਕ ਤੇ ਬਹਿ ਜਾਂਦੇ ਆ। ਭਰਾਵੋ, ਸਾਡਾ ਦੁੱਖ ਆ ਕੇ ਸੁਣੋ, ਜਾਂ ਜਿਹਦੇ ਦੋ ਬੱਚੇ ਜਹਾਨ ਤੋਂ ਚਲੇ ਗਏ ਉਹਨਾਂ ਤੋਂ ਦੇਖੋ ਚਲੇ ਗਏ। ਤੁਸੀਂ ਆਣੇ ਹੋ ਵੀ ਹਰ ਇੱਕ ਤੇ ਧਰਨਾ ਲਾਉਂਦੇ ਹਾਂ, ਅਸੀਂ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਨੂੰ ਸਹਿਯੋਗ ਦਿਓ, ਤੁਹਾਨੂੰ ਪਤਾ ਲੱਗੇ ਵੀ ਵਾਕਈ ਸਹੀ ਆ ਜਥੇਬੰਦੀਆਂ ਹੱਕ ਤੇ। ਇਹ ਜਿੰਨਾ ਚਿਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਨਾਲ ਖੜੇ ਹਾਂ, ਬੱਚੇ ਦੇ ਵੀ ਨਾਲ ਖੜੇ ਹਾਂ ਤੇ ਬੱਚੇ ਦੇ ਪਿਓ ਦੇ ਨਾਲ ਵੀ ਖੜੇ ਆ। ਜਿੰਨੀ ਵੀ ਸਾਨੂੰ ਹੋਈ, ਜਿਵੇਂ ਕਹਿੰਦੇ ਆ ਵੀ ਸਹਾਇਤਾ ਵੀ ਨਹੀਂ ਮਿਲੀ, ਬੱਚੇ ਗਰੀਬ ਆ, ਅਸੀਂ ਹੋ ਸਕਦਾ ਪਿੰਡ ਜਾ ਕੇ ਕਿਸੇ ਦੀ ਮਿੰਨਤ ਤਰਲਾ ਕਰਕੇ ਇਹਨਾਂ ਦੀ ਮਦਦ ਵੀ ਕਰਾਈਏ ਜੀ ਥੋੜੀ ਘਣੀ ਜੀ।
ਵੇਖੋ, ਫਾਦਰ ਸਾਹਿਬ ਨਾਲ ਗੱਲ ਕਰਦੇ ਆ। ਤੁਸੀਂ ਇਹਨਾਂ ਦੇ ਪਿਓ ਆ ਜੀ। ਕੋਈ ਜਿਹੜਾ ਜਿਨ੍ਹਾਂ ਨੇ ਐਕਸੀਡੈਂਟ ਕੀਤਾ, ਕੋਈ ਮਦਦ ਦਿੱਤੀ ਹੈ ਕੋਈ ਤੁਹਾਨੂੰ?
ਜੀ, ਕੁਛ ਨਹੀਂ।
ਕੁਛ ਨਹੀਂ ਦਿੱਤਾ ਹੈਗਾ?
ਕੁਛ ਨਹੀਂ। ਉਹਨਾਂ ਦੀ ਮਦਦ ਤੇ ਦੂਰ, ਉਹਨਾਂ ਦੀ ਸ਼ਕਲ ਤੱਕ ਨਹੀਂ ਦੇਖੀ।
ਅੱਛਾ ਜੀ। ਪ੍ਰਸ਼ਾਸਨ ਕੋਈ ਤੁਹਾਡੇ ਕੋਲ ਜਦੋਂ ਐਕਸੀਡੈਂਟ ਹੋਇਆ ਉੱਥੇ ਪਹੁੰਚਿਆ, ਜਿੱਥੇ ਕੀ ਨਾਮ ਹੈ ਵੀ ਤੁਹਾਡਾ ਬੇਟਾ ਦਾਖਲ ਸੀਗਾ?
ਨਹੀਂ ਜੀ, ਕੋਈ ਵਿਅਕਤੀ ਨਹੀਂ ਗਿਆ ਹੈਗਾ।
ਕੋਈ ਵਿਅਕਤੀ ਨਹੀਂ ਗਿਆ।
ਕੋਈ ਵਿਅਕਤੀ ਨਹੀਂ ਗਿਆ। ਸਿਰਫ ਇੱਕ ਵਾਰ ਲੜਕਾ ਮੇਰਾ ਇਸ ਹਾਲਾਤ ਦੇ ਸੀ ਕਿ ਉਹ ਕਿਸੇ ਨੂੰ ਬਿਆਨ ਦੇਣ ਲਾਇਕ ਹੀ ਨਹੀਂ ਸੀ ਹੁੰਦੀ ਤੇ ਸਾਰੀ ਨਸਾਂ ਹੀ ਜਿਹੜੀਆਂ ਬਲੌਕ ਬੰਦ ਕੀਤੀ ਦੀਆਂ ਸੀ।
ਜੀ।
ਸਾਡੇ ਕੋਲ ਕੋਈ ਪੁਲਿਸ ਪ੍ਰਸ਼ਾਸਨ ਜਾਂ ਕੋਈ ਸਰਕਾਰੀ ਅਫਸਰ ਨਹੀਂ ਗਿਆ।
ਜੀ। ਫਿਰ ਘਰ ਦੇ ਵੀ ਹਾਲਾਤ ਜਿਹੜੇ ਉਹ ਨਾਜ਼ੁਕ ਆ ਹਨਾ, ਤਾਂ ਫਿਰ ਪੈਸਾ ਵੀ ਮਸਾਂ ਜਿਹੜਾ ਜਿੰਨਾ ਕੁ ਹੈਗਾ ਸੀਗਾ ਫੜ ਫੜਾ ਕੇ ਲਾਇਆ। ਕਿੰਨੇ ਰੁਪਏ ਲੱਗ ਗਏ ਇੱਥੇ?
ਰੁਪਏ 4.5 ਲੱਖ ਤੋਂ ਉੱਤੇ ਦੇ ਕਰੀਬ ਲੱਗੇ। ਸਾਰਾ ਵਿਆਜ ਦੇ ਉੱਤੇ ਪੈਸਾ ਫੜਿਆ ਗਿਆ ਕਿ ਉਹ ਕੁਛ ਆਪਣੇ ਕੋਲ ਸੀ, ਕੁਛ ਭੈਣਾਂ ਭਰਾਵਾਂ ਨੇ ਦਿੱਤਾ। ਮੇਰੀ ਸਾਲੀ ਹੈਗੀ ਹੈ ਛੋਟੀ, ਉਹਨੇ ਮੇਰੀ ਜੀ ਜਾਨ ਨਾਲ ਮਦਦ ਕੀਤੀ ਹੈ। ਜਦ ਜ਼ਰੂਰਤ ਪਈ, ਸਿਰ ਤੋਂ ਪਾਣੀ ਉੱਪਰ ਟੱਪਦਾ ਰਿਹਾ, ਟੱਪਦਾ ਰਿਹਾ। ਵਿਆਜ ਤੇ ਪੈਸਾ ਵੀ ਫੜਿਆ ਹੈ। ਲੇਕਿਨ ਜੋ ਮਾਲਿਕ ਨੂੰ ਹੁਣ ਮਨਜ਼ੂਰ ਹੀ ਨਹੀਂ ਹੈਗਾ ਕਿ ਇੰਨਾ ਪੈਸਾ ਲਾਉਣ ਤੋਂ ਵੀ ਬਾਅਦ ਆਪਾਂ
ਆਪਦੇ ਬੱਚੇ ਨੂੰ ਬਚਾ ਨਹੀਂ ਸਕਦੇ।
ਹਿੰਮਤ ਹਾਰ ਚੁੱਕੇ।
ਵੇਖੋ, ਬੋਲਿਆ ਵੀ ਨਹੀਂ ਜਾਂਦਾ, ਇੰਨੇ ਕੁ ਜ਼ਿਆਦਾ ਭਾਵੁਕ ਆ। ਤੇ ਵੇਖੋ ਵੀ ਜਿਹੜਾ ਇਹਨਾਂ ਦਾ ਪਤਾ ਵੀ ਨਹੀਂ, ਪਤਾ ਤਿੱਕਰ ਵੀ ਨਹੀਂ ਲਿਆ ਗਿਆ ਗਾ। ਵੇਖੋ, ਜਿਹੜਾ ਉਹ ਬੱਚੇ ਦਾ ਜਿਹੜਾ ਪਿਓ ਹੈਗਾ, ਉਹਦੀ ਹੈਂਡੀਕੈਪਟ ਹੈ, ਉਹਨਾਂ ਦੀ ਇੱਕ ਲੱਤ ਵੀ ਹੈ ਨਹੀਂ ਗੀ। ਤਾਂ ਵੇਖੋ, ਘਰ ਦੇ ਹਾਲਾਤ ਵੀ ਕਾਫੀ ਜ਼ਿਆਦਾ ਨਾਜ਼ੁਕ ਹੈ। ਜਿਹੜਾ ਪਹਿਲਾਂ ਵੀ ਜਿਨ੍ਹਾਂ ਦੇ ਬੇਟੇ ਦੀ ਡੈਥ ਹੋਈ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜਦੋਂ ਤੁਹਾਡੇ ਬੇਟੇ ਦੀ ਡੈਥ ਹੋਈ ਹੈ, ਐਕਸੀਡੈਂਟ ਹੋਇਆਗਾ, ਤਾਂ ਉਸ ਤੋਂ ਬਾਅਦ ਤੁਹਾਡੇ ਕੋਲੇ ਕੋਈ ਪ੍ਰਸ਼ਾਸਨ ਵਾਲੇ ਆਏ?
ਨਹੀਂ ਸਰ, ਕੋਈ ਨਹੀਂ ਆਇਆ ਜੀ।
ਕੋਈ ਵੀ ਨਹੀਂ ਆਇਆਗਾ?
ਕੋਈ ਨਹੀਂ ਆਇਆ, ਕਿਸੇ ਨੇ ਵੀ ਕੁਝ ਨਹੀਂ ਸਾਡੀ ਮਦਦ ਕੀਤੀ।
ਤੁਹਾਡੇ ਕੋਲੇ ਪ੍ਰੂਫ ਵੀ ਹੈਗੇ ਆ ਸਾਰੇ ਹਨਾ, ਕਿਹਨੇ ਗੱਡੀ ਮਾਰੀ ਹੈ, ਕੀ ਕੁਝ ਹੋਇਆਗਾ, ਪਰ ਕੋਈ ਕਾਰਵਾਈ ਨਹੀਂ ਹੋਈ।
ਬਿਲਕੁਲ ਸਰ, ਸਾਰੇ ਪ੍ਰੂਫ ਜਿੰਨੇ ਵੀ ਸੀ ਸਭ ਅਸੀਂ ਖੁਦ ਬਰਾਮਦ ਕੀਤੇ ਆ।
ਅੱਛਾ ਜੀ।
ਤੇ ਪੁਲਿਸ ਪ੍ਰਸ਼ਾਸਨ ਨੇ ਕੋਈ ਮਦਦ ਨਹੀਂ ਕੀਤੀ। ਅਸੀਂ ਖੁਦ ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਭੱਜ ਨੱਠ ਕੇ ਅਸੀਂ ਸਾਰੇ ਸਬੂਤ ਇਕੱਠੇ ਕੀਤੇ ਆ।
ਅੱਛਾ ਜੀ।
ਪਰ ਫਿਰ ਵੀ ਪ੍ਰਸ਼ਾਸਨ ਨੇ ਕੋਈ ਸਾਡੀ ਮਦਦ ਨਹੀਂ ਕੀਤੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਜੀ।
ਔਰ ਮੇਰੀ ਬੇਨਤੀ ਤਾਂ ਇਹੀ ਹੈ ਵੀ ਜੋ ਵੀ ਮੇਰੀ ਭੈਣ।
ਵੇਖੋ ਭਾਵੁਕ ਹੈ, ਵੇਖੋ ਪਰਿਵਾਰ ਭਾਵੁਕ ਹੈ, ਦੋ ਬੇਟੇ ਚਲੇ ਜਾਣ ਤੋਂ ਬਾਅਦ ਭਾਵੁਕ ਹੋਣਾ ਹੀ ਹੈ। ਵੇਖੋ ਕੀ ਹਾਲਾਤ ਹੈ ਇਸ ਪੰਜਾਬ ਦੇ, ਜਿਹੜੀ ਇੱਕ ਬਣਦੀ ਕਾਰਵਾਈ ਵੀ ਨਹੀਂ ਹੋ ਰਹੀ। ਵੇਖੋ ਜਿਹੜੇ ਰਿਸ਼ਤੇਦਾਰ ਆ ਸਾਰੇ, ਵੇਖੋ ਜਿਹੜਾ ਸੰਸਕਾਰ ਕਰਨ ਜਾ ਰਹੇ ਸੀ ਤੇ ਸੰਸਕਾਰ ਕਰਨ ਵੇਲੇ ਉਹ ਮੋੜ ਲਿਆਂਦੀ ਗੱਡੀ।
ਇਹ ਮੋੜ ਲਿਆਂਦੀ ਜੀ ਵੀ ਗ੍ਰਿਫਤਾਰ ਕਰਦੇ ਆ ਤੇ ਤੁਹਾਡਾ ਪੋਸਟਮਾਸਟਰ ਕਰਾਉਣੇ ਆ। ਅੱਜ ਤਾਂ ਪੋਸਟਮਾਸਟਰ ਯਾਦ ਆ ਗਿਆ ਜੀ, ਤੇ ਜਿਹੜਾ 3 ਮਹੀਨਿਆਂ ਦਾ ਬੱਚਾ ਦਾ ਦੂਜਾ ਗੁਜ਼ਰ ਗਿਆ ਤੇ ਉਹਦੀ ਕਾਰਵਾਈ ਕਿਹਨੇ ਕਰਨੀ? ਜਮਾਂ ਨਹੀਂ ਕੀਤੀ ਜੀ। ਤੇ ਇਹਨੂੰ ਵਿਚਾਰੇ ਨੂੰ ਹੁਣ ਦਾਗ ਲਾਉਣਾ ਸੀ ਤੇ ਹੁਣ ਇੱਥੇ ਆ ਗਏ ਜੀ। ਅਸੀਂ ਤਾਂ ਇਹ ਮਦਦ ਹੁਣ ਸਾਨੂੰ ਡੀਐਸਪੀ ਸਾਹਿਬ ਨੇ ਦਿੱਤਾ ਭਰੋਸਾ, ਅਵਤਾਰ ਸਿੰਘ ਨੇ, ਵੀ ਮੇਰੇ ਤੇ ਵਿਸ਼ਵਾਸ ਕਰੋ, ਮੈਂ ਅੱਜ ਸ਼ਾਮ ਤੀਕ ਦੋਸ਼ੀ ਗ੍ਰਿਫਤਾਰ ਕਰ ਦੂੰਗਾ, ਕਿਉਂਕਿ ਜੀ ਇਹ ਡੀਐਸਪੀ ਸਾਹਿਬ ਕੋਲੇ ਅੱਜ ਪਹਿਲੀ ਵਾਰੀ ਮਿਲੇ ਆ ਤੇ ਪਹਿਲੀ ਵਾਰੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ। ਇਹ ਤੋਂ ਪਹਿਲਾਂ ਡੀਐਸਪੀ ਹੋਰ ਸੀਗਾ ਜੀ।
ਜੀ, ਹੋਰ ਕੁਝ ਬੋਲਣਾ ਚਾਹੁੰਦੇ ਜੀ? ਦੱਸੋ ਜੀ।
ਕੁਛ ਨਹੀਂ ਅਸੀਂ।
ਇਹ ਨਾਨੀ ਹੈ ਜੀ।
ਤੁਸੀਂ ਨਾਨੀ?
ਹਾਂਜੀ, ਮੇਰਾ ਪੋਤਾ ਸੀਗਾ ਇੱਕ ਮੇਰਾ ਦੋਤਾ ਸੀ, ਜਿਹੜੇ ਇਹਨਾਂ ਨੇ ਐਕਸੀਡੈਂਟ ਕਾਰ ਪਿੱਛੋਂ ਭਜਾ ਕੇ ਲਿਆ ਕੇ ਪਿੱਛੋਂ ਸਾਈਡ ਮਾਰੀ ਹੈਗੀ, ਨਾਲ ਹੀ ਮੇਰੇ ਪੋਤੇ ਨੂੰ ਧੂ ਕੇ ਲੈ ਗਏ।
ਜੀ।
ਮੇਰਾ ਦੋਤਾ ਆ ਪਿਆ ਤੁਹਾਡੇ ਸਾਹਮਣੇ।
ਵੇਖੋ ਪਰਿਵਾਰ ਭਾਵੁਕ ਆ।
ਕੋਈ ਨਹੀਂ ਹੋਈ ਸੀ, ਮੇਰਾ ਇੱਕ ਹੀ ਦੋਤਾ ਸੀ, ਇੱਕ ਹੀ ਪੋਤਾ ਸੀਗਾ।
ਵੇਖੋ ਕਿੱਦਾਂ ਦੇ ਹਾਲਾਤ ਆ, ਦੋ ਪੁੱਤ ਚਲੇ ਗਏ ਆ ਇਸ ਦੁਨੀਆ ਤੋਂ, ਤਾਂ ਵੇਖੋ ਕੀ ਹਾਲਾਤ ਆ ਇਹ ਜਿਹੜੇ ਵਸ ਆਪਣੇ ਵੇਖੋ ਗਿੱਦੜਬਾਹਾ ਹਲਕੇ ਦੇ ਵਿੱਚ ਜਿਹੜੇ ਅੰਬੇਦਕਰ ਨਗਰ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ, ਤਾਂ ਵੇਖੋ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਕੋਈ ਹਜੇ ਤੱਕ ਇਨਸਾਫ ਦੀ ਉਮੀਦ ਨਹੀਂ ਹੈਗੀ, ਪਰ ਡੀਐਸਪੀ ਸਾਹਿਬ ਨੇ ਕਿਹਾ ਗਾ ਵੀ ਤੁਸੀਂ ਵੇਟ ਕਰੋ, ਕੁਛ ਨਾ ਕੁਛ ਜਿਹੜਾ ਅਸੀਂ ਬਣਦੀ ਕਾਰਵਾਈ ਕਰਾਂਗੇ। ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।